ਸਾਰੀਆਂ ਕਿਸਾਨਾਂ ਨੂੰ ਏਕਤਾ ਜਿੰਦਾਬਾਦ, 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 ਜਿੰਦਾਬਾਦ। ਲੋਕ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਾਰੀਆਂ ਕਿਸਾਨਾਂ ਦਾ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਅਸੀਂ ਘਟੀਆ ਪ੍ਰਸ਼ਾਸਨ ਨੂੰ ਚੌਲ ਨਹੀਂ ਲਾਉਣ ਦੇਵਾਂਗੇ।
ਪਿੰਡ ਸਹਿਜੜਾ ਵਿਖੇ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਜਥੇਬੰਦੀ ਵੱਲੋਂ ਜੋ ਅੱਜ ਇੱਥੇ ਕਿਸਾਨ ਝੋਨਾ ਲਗਾ ਰਿਹਾ ਸੀਗਾ, ਉਹਨੂੰ ਰੋਕਣ ਵਾਸਤੇ ਖੇਤੀਬਾੜੀ ਅਫਸਰ ਮਹਿਲ ਕਲਾਂ ਤੋਂ ਪਹੁੰਚੇ ਸੀਗੇ। ਉਹਨਾਂ ਨੂੰ ਇੱਥੇ ਘੇਰਾਬੰਦੀ ਕਰਕੇ ਰੋਕਿਆ ਗਿਆ। ਜਥੇਬੰਦੀ ਨੇ ਐਲਾਨ ਕੀਤਾ ਵੀ ਜਿਹੜੇ ਕਿਸਾਨ ਨੇ ਉਹ 1 ਤਰੀਕ ਤੋਂ ਜ਼ਰੂਰ ਝੋਨਾ ਜਿਹੜੇ ਲਾਉਣਗੇ। ਇੱਥੇ ਜਥੇਬੰਦੀ ਦੇ ਆਗੂ ਸਾਹਿਬਾਨ ਨੇ ਜਿਹੜੇ ਉਹ ਹਾਜ਼ਰ ਹਨ। ਹਾਂਜੀ, ਸਾਡੇ ਬਲਾਕ ਪ੍ਰਧਾਨ ਜਗਪਾਲ ਸਿੰਘ ਜੀ ਇਹ ਤੁਹਾਨੂੰ ਜਾਣਕਾਰੀ ਸਾਰੀ ਦੇਣਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਅੱਜ ਖੇਤੀਬਾੜੀ ਵਾਲੇ ਪਹੁੰਚੇ ਸੀਗੇ, ਅਸੀਂ ਝੋਨਾ ਲਾਉਣ ਲੱਗੇ ਆ। ਇਹ ਕਹਿ ਰਹੇ ਨੇ ਬਈ ਅਸੀਂ ਝੋਨਾ ਲਾਉਣ ਨਹੀਂ ਦਿੰਦੇ, ਕਿਉਂਕਿ ਅਸੀਂ ਇਹਨਾਂ ਅੱਗੇ ਇਹੀ ਅਰਜ਼ ਕੀਤੀ ਆ ਵੀ ਝੋਨਾ ਅਸੀਂ ਲਾਉਣਾ ਬੰਦ ਕਰ ਦਿੰਦੇ ਆ, ਸਾਨੂੰ ਪੱਕੇ ਜਿਵੇਂ 32 ਕਿੱਲੇ ਵਾਹਣ ਲਾਉਣਾ ਜਿਹੜਾ ਅਸੀਂ ਅੱਜ ਲਾਉਣ ਲੱਗੇ ਆ, ਵੀ ਇਹ 32 ਕਿੱਲੇ ਕਦੋਂ ਲੱਗਣਗੇ, ਵੀ ਸਾਨੂੰ 10 ਬੰਦੇ ਪੱਕੇ ਦੇ ਦਿਓ ਵੀ ਅਸੀਂ ਨਹੀਂ ਲਾਉਂਦੇ। ਪਰ ਇਹ ਹੁਣ ਅਸੀਂ ਇਹ ਕਹਿ ਰਹੇ ਹਾਂ ਵੀ ਵਾਹੁਣੇ ਆ। ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਨੇ ਇਹਨਾਂ ਨੂੰ ਰੋਕ ਰੱਖਿਆ। ਹੁਣ ਦੇਖੋ ਅੱਗੇ ਕੀ ਹੁੰਦਾ ਵੀ, ਪਰ ਅਸੀਂ ਵਾਹੁਣ ਤਾਂ ਦੇਣਾ ਨਹੀਂਗਾ। ਅਸੀਂ ਐਵੇਂ ਜਿਵੇਂ ਸਾਡੀ ਜਥੇਬੰਦੀ ਦਾ ਹੁਕਮ ਆ ਵੀ 1 ਤਰੀਕ ਤੋਂ ਝੋਨਾ ਲਾਉਣਾ ਸੀ, ਅੱਜ ਤਾਂ 2 ਤਰੀਕ ਹੋ ਗਈ, ਇੱਕ ਦਿਨ ਹਜੇ ਵੀ ਲੇਟ ਆ। ਅਸੀਂ ਝੋਨਾ ਲਾ ਕੇ ਰਹਾਂਗੇ, ਬੇਸ਼ੱਕ ਦੀ ਸਾਨੂੰ ਕਿੱਡਾ ਵੱਡਾ ਸੰਘਰਸ਼ ਕਰਨਾ ਪਵੇ।
ਇਸ ਮੁੱਦੇ ਤੇ ਪੰਜਾਬ ਦੀਆਂ ਸਾਰੀਆਂ ਹੀ ਜਥੇਬੰਦੀਆਂ ਦਾ ਇੱਕੋ ਹੀ ਮੱਤ ਆ ਵੀ ਅਸੀਂ 1 ਤਰੀਕ ਤੋਂ ਜਿਹੜਾ ਝੋਨਾ ਉਹ ਲਾਉਣਾ। ਸਾਡੇ ਪਿੰਡ ਦੀਆਂ ਤਿੰਨ ਜਥੇਬੰਦੀਆਂ ਇੱਥੇ ਪਹੁੰਚ ਚੁੱਕੀਆਂ ਨੇ। ਲੱਖੋਵਾਲਾ, ਡਕੌਂਦਾ ਵਾਲੇ ਸਰਦਾਰ ਮੁਖਤਿਆਰ ਜੀ ਪਹੁੰਚ ਗਏ, ਸਾਡੇ ਜ਼ਿਲ੍ਹੇ ਦੇ ਜਨਰਲ ਸਕੱਤਰ ਸੱਤਰ ਸੌਰ, ਬਾਕੀ ਵੀ ਸਾਡੀਆਂ ਜਥੇਬੰਦੀਆਂ ਜਿਹੜੀਆਂ ਉਹ ਇੱਥੇ ਆ ਰਹੀਆਂ ਨੇ। ਇਹਨਾਂ ਦੇ ਕਿਸੇ ਵੀ ਅਧਿਕਾਰੀ ਨੂੰ ਅਸੀਂ ਕੋਈ ਚੌਲ ਨਹੀਂ ਪਾਉਣ ਦੇਵਾਂਗੇ, ਕਿਉਂਕਿ ਜਿਹੜਾ ਸਰਕਾਰ ਨੇ ਪ੍ਰਬੰਧ ਕਰਕੇ ਦੇਣਾ ਸੀ ਉਧਰ ਨੂੰ ਨਹੀਂ ਝਾਕਦੇ ਇਹ। ਅਸੀਂ ਕਿੰਨੇ ਦਿਨਾਂ ਤੋਂ ਮੰਗ ਕਰਦੇ ਹਾਂ ਵੀ ਸਾਨੂੰ 10 ਘੰਟੇ ਲਾਈਟ ਦੇਵੋ, ਅਸੀਂ ਸਿੱਧੀ ਬਿਜਾਈ ਕਰ ਲਈਏ, ਸਿੱਧੀ ਬਿਜਾਈ ਕਰ ਲਈਏ। ਸਾਨੂੰ ਸਮਝ ਨਹੀਂ ਆਉਂਦੀ ਵੀ ਜ਼ਮੀਨ ਸਾਡੀ ਆ ਜਾਂ ਮਹਿਕਮੇ ਦੀ ਆ। ਇਹ ਕਹਿੰਦਾ ਸਾਡੀ ਨੌਕਰੀ ਦਾ ਮਸਲਾ, ਸਾਡੀ ਜ਼ਿੰਦਗੀ ਦਾ ਮਸਲਾ, ਇਹਨਾਂ ਦੀ ਨੌਕਰੀ ਦਾ ਮਸਲਾ ਹੀ ਆ ਇਕੱਲਾ।
ਅਸੀਂ ਇਹਨਾਂ ਨੂੰ ਕੋਈ ਚੌਲ ਪਾਉਣ ਨਹੀਂ ਦੇਵਾਂਗੇ। ਚੌਲ ਦਾ ਕੀ ਪਾਉਣ ਦੇਣੇ, ਅਸੀਂ ਇਹਨਾਂ ਨੂੰ ਖੇਤ ਨਹੀਂ ਵੜਨ ਦੇਵਾਂਗੇ, ਇੱਥੇ ਘੇਰ ਕੇ ਰੱਖਾਂਗੇ। ਸੰਘਰਸ਼ ਲੜ ਕੇ ਕਿਸਾਨੋ ਇਹ ਚੌਲ ਆ ਜਿਹੜੇ ਬੀਜੇ ਜਾਣਗੇ। ਇੱਥੇ ਹੋ ਸਕਦਾ ਵੀ ਸਾਡੇ ਕਿਸਾਨਾਂ ਨੂੰ ਅੱਗੇ ਵੀ ਸ਼ਹੀਦੀ ਪਾਉਣੀ ਪੈਂਦੀ ਆ, ਹੁਣ ਵੀ ਪਾਉਣੀ ਪਵੇ, ਅਸੀਂ ਪਿੱਛੇ ਨਹੀਂ ਹਟਾਂਗੇ। ਫੇਰ ਜਿਹੜੀ ਪੰਜਾਬ ਦੀ ਗੰਦੀ ਸਰਕਾਰ ਆ, ਇਹਦੀ ਅੱਖ ਫੇਰ ਹੀ ਖੁੱਲਦੀ ਆ ਜਦੋਂ ਸਾਡਾ ਕੋਈ ਕਿਸਾਨ ਸ਼ਹੀਦ ਹੋ ਜਾਂਦਾਗਾ। ਓਨਾ ਚਿਰ ਤਾਂ ਇਹ ਕੁੰਭਕਰਨ ਦੀ ਨੀਂਦ ਸੁੱਤੇ ਪਏ ਰਹਿੰਦੇ ਆ। ਪਿੱਛੇ ਵੀ ਇਹਨਾਂ ਨੇ ਪਰਚੇ ਕਰੇ ਸੀ ਅੱਗ ਲਾਉਣ ਸੰਬੰਧੀ, ਉਹ ਵੀ ਤਾਂ ਉਦੋਂ ਹਟਿਆ ਜਦੋਂ ਸਾਡੇ ਜੈਤੋ ਦੇ ਵਿੱਚ ਕਿਸਾਨ ਨੇ ਸ਼ਹੀਦੀ ਪਾਈ। ਇਹੋ ਜਿਹੀਆਂ ਗੰਦੀਆਂ ਸਰਕਾਰਾਂ ਭਰਾਵੋ, ਇਹਨਾਂ ਨਾਲ ਸੰਘਰਸ਼ ਲੜ ਕੇ ਆਪਾਂ ਨੂੰ ਆਪਣੇ ਬੱਚਿਆਂ ਆਤਮ ਹੱਤਿਆ ਨਾਲੋਂ ਤਾਂ ਯਾਰ ਸੰਘਰਸ਼ ਕਰਕੇ ਮਰਨਾ ਚੰਗੀ ਗੱਲ ਆ। ਜੇ ਆਤਮ ਹੱਤਿਆ ਕਰਦੇ ਹੋ ਬੋਝ ਦਿਲੋਂ, ਜੇ ਸੰਘਰਸ਼ ਲੜ ਕੇ ਮਰਦੇ ਹੋ ਤਾਂ ਬਹਾਦਰ ਯੋਧੇ ਹੋ ਤੇ ਸ਼ਹੀਦਾਂ ਦਾ ਨਾਂ ਆਉਂਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਬੀਕੇਯੂ ਲੱਖੋਵਾਲ ਬਲਾਕ ਪ੍ਰਧਾਨ ਗੁਰਧਿਆਨ ਸਿੰਘ ਸਹਿਜੜਾ। ਸਾਡੇ ਪਿੰਡ ਇੱਕ ਕਿਸਾਨ ਨੇ ਝੋਨਾ ਲਾ ਲਿਆ ਤੇ ਅਸੀਂ ਸਰਕਾਰ ਨੂੰ ਮੰਗ ਪੱਤਰ ਦੇ ਚੁੱਕੇ ਹਾਂ ਵੀ ਸਾਨੂੰ 1 ਤਰੀਕ ਤੋਂ ਲਾਈਟ ਦਿੱਤੀ ਜਾਵੇ ਤਾਂ ਅਸੀਂ ਸਿੱਧੀ ਬਿਜਾਈ ਕਰ ਚੁੱਕੀਏ, ਪਰ ਸਰਕਾਰ ਦੇ ਕੰਨ ਤੇ ਜੂੰ ਨਹੀਂ ਸਰਕੀ ਇਸ ਗੱਲ ਦੀ। ਹੁਣ ਮੌਸਮ ਮੀਂਹ ਪੈ ਗਿਆ, ਕੁਛ ਤਾਂ ਬਾਅਦ ਸਾਡੇ ਮੌਸਮ ਨੇ ਗਿੱਲੇ ਕਰਤੇ, ਥੋੜ੍ਹੀ ਬਹੁਤੀ ਲਾਈਟ ਨਾਲ ਜੇ ਕਿਸਾਨ ਨੇ 1 ਕਿੱਲਾ ਚੌਲਾਂ ਦਾ ਲਾ ਲਿਆ, ਅਸੀਂ ਤਾਂ ਸਰਕਾਰ ਨੂੰ ਪਹਿਲਾਂ ਇਹ ਕਹਿੰਦੇ ਆ ਵੀ ਅਸੀਂ ਲਾਵਾਂਗੇ ਚੌਲ ਤਾਂ ਅਸੀਂ ਲਾਵਾਂਗੇ। ਇਹ ਹੁਣ ਆਇਆ ਵਾਹੁਣ, ਸਾਡੇ ਤੇ ਜੋ ਵੀ ਇਹ ਪਰਚੇ ਪਾਉਣਗੇ ਪਵਾਵਾਂਗੇ ਕੋਈ, ਪਰ ਅਸੀਂ ਇਹਨਾਂ ਨੂੰ ਆਪਦਾ ਝੋਨਾ ਨਹੀਂ ਵਾਹੁਣ ਦੇਵਾਂਗੇ।
ਚੱਲ।
ਅਸੀਂ ਸਾਰੀਆਂ ਜਥੇਬੰਦੀਆਂ ਵੱਲੋਂ ਇਕੱਠੇ ਹੋ ਕੇ ਪਿੰਡ ਸਹਿਜੜਿਆਂ ਦੀ ਮੇਨ ਰੋਡ ਤੇ ਜੋ ਕਿਸਾਨ ਮਤਲਬ ਤਿੰਨ ਚਾਰ ਬੰਦੇ ਹੀ ਲੈ ਕੇ ਝੋਨਾ ਥੋੜ੍ਹਾ ਚਾਲੂ ਕੀਤਾ ਉਹਨੇ, ਉਹਦੇ ਵਿਰੋਧ ਦੇ ਵਿੱਚ ਖੇਤੀਬਾੜੀ ਮਤਲਬ ਆਏ ਨੇ ਵਾਹੁਣ ਦੇ ਖਾਤਰ। ਅਸੀਂ ਇਹ ਖੜ ਕੇ।